ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰਾਮੂ ਵਾਲੋ ਹਰਚੋਕਾ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ। ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਇੱਕ ਤਾਜੀ ਸੂਈ ਗਾਂ ਤੇ ਇੱਕ ਤੋਕੜ ਜਰਸੀ ਬਾਈ ਦੀ ਸੇਲ ਆ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ।
ਸਤਿ ਸ਼੍ਰੀ ਅਕਾਲ ਬਾਈ। ਨਾਮ ਵਿੱਕੀ, ਪਿੰਡ ਰਾਮੂ ਵਾਲਾ ਹਰਚੋਕਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ?
9914131375।
ਜਿਹੜੀ ਬਾਈ ਆਪਾਂ ਕੱਲ ਵੀਡੀਓ ਪਾਈ, ਵਿਕ ਗਿਆ ਮਾਲ ਜੀ?
ਹਾਂ, ਫੋਨ ਹਜੇ ਵੀ ਆਈ ਜਾਂਦੇ ਪਏ ਅੱਗੇ।
ਠੀਕ ਆ ਜੀ, ਕਿੰਨੇ ਕੁ ਫੋਨ ਆ ਗਏ ਜੀ?
ਹਾਂਜੀ, ਫੋਨ ਤਾਂ ਹਜੇ ਆਈ ਜਾਂਦੇ, ਬਾਹਲੇ ਫੋਨ ਆ ਗਏ।
ਠੀਕ ਆ ਜੀ। ਇੱਕ ਨੰਬਰ ਬਾਈ ਸੂਈ ਤੋਂ ਸ਼ੁਰੂ ਕਰ ਲੈਨੇ ਆ। ਸੂਆ ਕਿੰਨਵਾਂ ਸੂਈ ਆ ਜੀ?
ਇਹ ਦੂਜਾ ਸੂਆ ਸੂਈ ਆ ਤੇ ਇਹਨੂੰ ਹਫ਼ਤਾ ਹੋ ਗਿਆ ਸੂਈ ਨੂੰ।
ਕਦੋਂ ਸੂਈ ਆ ਜੀ ਇਹ? ਬੱਚਾ ਕੀ ਹੈ ਜੀ?
ਬੱਚਾ ਵੱਛੀ ਆ ਪਿੱਛੇ।
ਮਗਰ ਬਹੁਤ ਸੋਹਣੀ ਵੱਛੀ ਆ, ਜਾਤ ਬਰੀਡ ਵਾਲੀ।
ਹਾਂਜੀ,
ਜਿਹੜਾ ਬਾਈ ਭਾਂਡੇ ਵਾਲਾ ਦੁੱਧ ਕਿੰਨਾ ਤਿਆਰ ਆ?
ਭਾਂਡੇ 14 ਕਿਲੋ ਦੁੱਧ ਭਾਂਡੇ ਕੰਡੇ ਤੇ ਰੱਖ, ਪੂਰੀ ਓਕੇ ਆਈ ਥਣਾਂ ਦੀ।
ਜੋਖ ਕੇ ਦੇ ਦਾਂਗੇ। ਥਣਾਂ ਦੀ ਓਕੇ ਆ ਜੀ। ਲੈ ਵੀਰ ਬਾਹਰ ਲਿਆਈ। ਬਾਈ ਦੇ ਦੱਸਣ ਮੁਤਾਬਕ ਦੂਜਾ ਸੂਆ ਸੂਈ ਹੋਈ ਆ, ਮਗਰ ਬੱਚਾ ਵੱਛੀ ਆ। ਵੀਡੀਓ ਬਣਾਉਣ ਦਾ ਸਮਾਂ ਤੁਸੀਂ ਦੇਖ ਸਕਦੇ ਹੋ, 12:22 ਹੋ ਗਏ ਆ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ। ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲਾ। ਮੋੜ ਲਿਆ ਵੀਰ। ਜਿਹੜਾ ਭਾਂਡੇ ਵਾਲਾ ਦੁੱਧ ਆ, ਬਾਈ ਦੱਸਦਾ 14 ਕਿਲੋ ਨੈਟ ਤਿਆਰ ਆ। ਤਸੱਲੀ ਤੁਸੀਂ ਕਰਨੀ ਆ, ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਹੇ ਚਾਰ ਟਾਈਮ ਕਰ ਲਿਓ, ਚਾਹੇ ਛੇ ਟਾਈਮ।
ਸੀਲ ਠੰਡੇ ਇਹਨੇ ਵਾ ਖੜਾ ਕੇ ਜਿੱਥੇ ਮਰਜ਼ੀ ਚੋਲਾਂ ਬਹਿ ਕੇ ਲੈ।
ਲਓ ਜੀ, ਸੀਲ ਸਾਊ ਦਾ ਕਰਮ ਵਾਲੀ ਦਾ ਅੰਤ ਕੋਈ ਨਹੀਂ, ਚਾਹੇ ਵਿਹੜੇ ਦੇ ਵਿਚਾਲੇ ਬਹਿ ਕੇ ਚੋਲੋ। ਬਾਕੀ ਹਵਾਨੇ ਦੀ ਫਿਟਨੈਸ ਤੁਸੀਂ ਦੇਖ ਸਕਦੇ ਹੋ, ਸੋਹਣੀ ਆ। ਚਾਰ ਹੀ ਥਣ ਗੈਪ ਤੇ ਲੱਗੇ ਆ, ਤਸੱਲੀ ਤੁਸੀਂ ਕਰ ਲਿਓ ਜੀ। ਦੋ ਟਾਈਮ ਚੋਲਿਓ ਬਾਈ ਦੇ ਘਰੇ, ਚਾਰ ਟਾਈਮ ਚੋਲਿਓ, 14 ਕਿਲੋ ਨੈਟ ਕੰਡੇ ਵਾਲਾ ਤਿਆਰ ਹੋਊਗਾ। ਮਗਰ ਬਰੀਡ ਵਾਲੀ ਵੱਛੀ ਆ, ਦੇਖ ਸਕਦੇ ਹੋ। ਇਹਦਾ ਮੁੱਲ ਬਾਈ?
ਇਹਦਾ ਮੁੱਲ ਲੈਣ ਦੇਣ ਵਾਲਾ ਬਈ 42,000 ਚ ਮਾਣ ਤਾਣ ਹੀ ਕਰਾਂਗੇ,
ਠੀਕ ਆ ਜੀ, ਲੈਣ ਦੇਣ ਵਾਲਾ ਮੁੱਲ ਬਾਈ ਕਹਿੰਦਾ।
ਵਿੱਚੋਂ ਛੋੜ ਹੀ ਹੋਊ ਬਸ।
ਠੀਕ ਆ ਜੀ, 42,000 ਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਜਿਹਨੂੰ ਜਚੂਗੀ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਦੂਜੀ ਵੀਰੇ ਬਾਹਰ ਹੀ ਲਿਆਈ। ਮਗਰ ਫੁੱਲ ਸੀਮਨ ਦਾ ਪਤਾ ਬਾਈ ਵੱਛੀ ਦਾ ਤਾਂ?
ਨਹੀਂ, ਸੀਮਨ ਦਾ ਤਾਂ ਨਹੀਂ ਪਤਾ ਵੀਰ ਯਾਰ, ਨਾ ਪੁੱਛਿਆ ਉਹਨਾਂ ਨੂੰ, ਆਪਾਂ ਘਰੇਲੂ ਬੰਦੇ ਸੀ ਜਿਹਨਾਂ ਤੋਂ ਲਈ ਆ।
ਠੀਕ ਆ ਜੀ, ਸੀਮਨ ਦਾ ਬਾਈ ਕਹਿੰਦਾ ਨਹੀਂ ਪਤਾ। ਠੀਕ ਆ, ਪਰ ਹੈ ਚੰਗੀ। ਦੋ ਨੰਬਰ ਸੋਹਣੀ ਜਰਸੀ ਪੰਜਾਬ ਵਾਲੀ, ਕਿੰਨਵਾਂ ਸੂਆ ਸੂਈ ਆ ਬਾਈ ਇਹ?
ਇਹ ਪਹਿਲਾ ਸੂਆ ਸੂਈ ਆ ਜੀ।
ਦੰਦੋ ਜੀ?
ਦੰਦੋਂ ਆਪਾਂ ਵੇਖੀ ਨੀ ਗੀ ਵੀ ਦੰਦਾਂ ਤੋਂ ਤਾਂ ਪੂਰ ਗਈ ਆ।
ਠੀਕ ਆ ਬਾਈ, ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਸੂਈ ਨੂੰ ਮਹੀਨਾ ਹੋ ਗਿਆ ਜੀ।
ਦੁੱਧ ਕਿੰਨਾ ਤਿਆਰ ਆ?
ਦੁੱਧ 10 ਕਿਲੋ ਤਿਆਰ ਆ।
ਬੱਚਾ ਜੀ?
ਬੱਚਾ ਐਕਸਪਾਇਰ ਹੋ ਗਿਆ ਜੀ।
ਐਕਸਪਾਇਰ, ਤੋਕੜਾਂ 'ਚ ਦੇਣੀ ਆ।
ਹਾਂਜੀ ਹਾਂਜੀ ਹਾਂਜੀ, ਤੋਕੜਾਂ।
10 ਕਿਲੋ ਭਾਂਡੇ ਵਾਲਾ ਤਿਆਰ ਆ, ਬਾਹਰ ਲੈ ਚੱਲੀ ਵੀਰ। ਪੰਜਾਬ ਵਾਲੀ ਜਰਸੀ ਚੰਗੀ ਆ ਜੀ, ਵਜਨ ਵਜੂਦ ਵਾਲੀ ਆ। ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦੱਸ ਹੀ ਦਿੱਤਾ ਏ। ਚਵਾਈ ਤੁਸੀਂ ਕਰ ਹੀ ਲੈਣੀ ਆ। ਥਣਾਂ ਦੀ ਓਕੇ ਆ ਜੀ?
ਹਾਂਜੀ, ਥਣਾਂ ਦੀ ਪੂਰੀ ਓਕੇ।
ਠੀਕ ਆ, ਥਣਾਂ ਦੀ ਬਾਈ ਕਹਿੰਦਾ ਓਕੇ ਆ, ਬੇਫਿਕਰ ਹੋ ਜਾਓ।
ਸੀਲ ਸਾਊ ਇਹ ਵੀ ਪੂਰੀ, ਜਿਵੇਂ ਮਰਜ਼ੀ ਬਹਿ ਜੇ ਬੰਦਾ ਲੈ।
ਸੀਲ ਸਾਊ ਕਰਮ ਵਾਲੀ ਫੁੱਲ ਆ, ਚਾਰ ਹੀ ਥਣ ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲੇ। ਬਾਕੀ ਮੈਂ ਕਹਿੰਦਾ ਹੀ ਹੁੰਦਾ ਹਰੇਕ ਵੀਡੀਓ 'ਚ, ਸੂਏ ਸਵਾਏ ਪਸ਼ੂ ਦੀ ਤਸੱਲੀ ਜ਼ਰੂਰ ਕਰ ਲਿਆ ਕਰੋ।
ਰੂਟੀਨ ਦਾ ਹੀ ਕੰਮ ਆ ਬਾਈ ਦਾ, ਪਸ਼ੂ ਆਉਂਦੇ ਹੀ ਰਹਿੰਦੇ ਆ। ਜਿਹੜਾ ਭਾਂਡੇ ਵਾਲਾ ਦੁੱਧ ਆ ਉਹ 10 ਕਿਲੋ ਆਪਦਾ ਜੋਖ ਕੇ ਲੈ ਜਾਓ। ਇਹਦਾ ਮੁੱਲ ਬਾਈ?
ਇਹਦਾ ਮੁੱਲ ਲੈਣ ਦੇਣੇ ਵਾਲੇ 24,000 ਚ ਮਾਣ ਤਾਨ ਕਰ ਦਿਆਂਗੇ।
ਠੀਕ ਆ ਜੀ, ਲੈਣ ਦੇਣ ਮੁੱਲ ਬਾਈ ਕਹਿੰਦਾ 24,000 ਚੋਂ ਮਾਣ ਤਾਨ ਕਰ ਦਾਂਗੇ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਧੰਨਵਾਦ ਜੀ।